ਬਾਈ ਜੀ, ਸਕਰੀਨ ਦੇ ਉੱਤੇ ਮੂੰਹਾਂ ਦੇ ਉੱਤੇ ਰੁਮਾਲ ਬੰਨੇ ਬੰਦੇ ਖੜੇ ਆ, ਇਹ ਕੋਈ ਭੁੱਕੀ ਫੀਮ ਵੇਚਦੇ ਨਹੀਂ ਫੜੇ ਗਏ। ਖਬਰ ਬੜੀ ਮੰਦਭਾਗੀ ਹੈ ਕਿਉਂਕਿ ਇੱਥੇ ਅਸੀਂ ਹੈਗੇ ਕੁੰਬੜਾ ਪਿੰਡ ਦੇ ਵਿੱਚ, ਤਾਂ ਮੇਰੇ ਮੂੰਹ ਦੇ ਉੱਤੇ ਵੀ ਵੇਖ ਸਕਦੇ ਹੋ ਤੁਸੀਂ ਰੁਮਾਲ ਬੰਨਿਆ ਹੋਇਆ। ਬਦਬੂ ਇੰਨੀ ਜ਼ਿਆਦਾ ਮਾਰ ਰਹੀ ਆ ਬਾਈ, ਖੜਿਆ ਨਹੀਂ ਜਾਂਦਾ।
ਇਹ ਜੀ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਪੰਜਾਬ ਦੀ ਸਭ ਤੋਂ ਵੱਧ ਅਮੀਰ ਨਗਰ ਕੌਂਸਲ ਹੈ। ਇਹ ਧੱਕੇ ਨਾਲ ਇੱਥੇ ਸਾਡੇ ਕੂੜਾ ਸਿੱਟ ਰਹੇ ਨੇ।
ਧੱਕੇ ਨਾਲ ਤੁਸੀਂ ਗੱਲ ਸ਼ਬਦ ਵਰਤਿਆ ਧੱਕੇ ਨਾਲ, ਧੱਕੇ ਨਾਲ ਤਾਂ ਹੋ ਨਹੀਂ ਸਕਦਾ, ਇਹ ਪੰਚਾਇਤਾਂ ਦੇ ਨਾਲ ਕੰਟਰੈਕਟ ਸਾਈਨ ਹੁੰਦਾ। ਹਾਂਜੀ,
ਆਹ ਸੜਕ ਹੈ ਯਾਰ, ਆ ਥੱਲੇ ਦਿਖਾਈ ਕੈਮਰੇ ਵਾਲਾ, ਇੱਧਰ ਨੂੰ ਮਾਰੀ, ਇੱਧਰ ਨੂੰ ਮਾਰ, ਪਤਾ ਸੜਕ ਹੈ ਨਾ, ਆ ਲੈ ਸੜਕ ਦੇ ਉੱਤੇ ਢੇਰ ਆ, ਆ ਦੇਖੀ ਸੜਕ।
ਸੜਕ ਹੈ ਜੀ, ਸੜਕ।
ਤੂੰ ਕਹਿੰਦਾ ਧੱਕੇ ਨਾਲ ਜਿਹੜੀ ਗੱਲ ਕਰ, ਸੜਕ ਤੇ ਢੇਰ ਲਾਇਆ ਪਿਆ ਯਾਰ। ਆ ਇੱਥੇ ਉਹੀ ਪੰਜ ਮਿੰਟ ਖੜ ਜੇ ਬੰਦਾ ਉਹੀ ਮਰ ਜੂ। ਸਰਕਾਰ ਇਹ ਤੇਰੇ ਕੰਮ ਨੇ ਯਾਰ, ਆਹ ਦੇਖ ਲੈ, ਆਹ ਤੇਰੇ ਕੰਮ ਨੇ।
ਕੱਲ ਕੁੰਬੜਾ ਪਿੰਡ ਦੀ ਪੰਚਾਇਤ ਆ ਜੂਗੀ, ਉਹ ਕਹਿਣਗੇ ਅਸੀਂ ਦਿੱਤਾ ਹੋਇਆ ਭਾਈ ਠੇਕਾ, ਸਾਨੂੰ ਪੈਸਾ ਆ ਰਿਹਾ।
ਪੰਚਾਇਤ ਆਊਗੀ ਨਾ ਇੱਥੇ, ਉਹਨੂੰ ਕਹ ਦਸ ਮਿੰਟ ਮੰਜਾ ਢਾ ਕੇ ਬੈਠੋ ਓਏ।
ਡੀਸੀ ਸਾਹਿਬ ਨੂੰ, ਪੰਜਾਬ ਪੋਲਿਊਸ਼ਨ ਬੋਰਡ ਦੇ ਚੇਅਰਮੈਨ ਨੂੰ ਇਹਦੀਆਂ ਵੀਡੀਓ ਬਣਾ ਬਣਾ ਕੇ ਪਾਤੀਆਂ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਸਾਡਾ ਬੁਰਾ ਹਾਲ ਆ। ਇਹ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਸਾਨੂੰ ਬਿਮਾਰੀਆਂ ਵੰਡ ਰਹੇ ਨੇ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡਾ ਕੋਈ ਤੁਸੀਂ ਵਿਕਾਸ ਨਾ ਕਰੋ, ਸਾਨੂੰ ਵਾਤਾਵਰਨ ਸਾਫ਼ ਸੁਥਰਾ ਦੇ ਦਿਓ।
ਬਾਈ ਜੀ, ਸਕਰੀਨ ਦੇ ਉੱਤੇ ਮੂੰਹਾਂ ਦੇ ਉੱਤੇ ਰੁਮਾਲ ਬੰਨੇ ਬੰਦੇ ਖੜੇ ਆ, ਇਹ ਕੋਈ ਭੁੱਕੀ ਫੀਮ ਵੇਚਦੇ ਨਹੀਂ ਫੜੇ ਗਏ। ਇਹ ਉਹ ਖਬਰ ਨਹੀਂ ਅਸੀਂ ਦਿਖਾਉਣ ਲੱਗੇ ਤੁਹਾਨੂੰ, ਪਰ ਖਬਰ ਬੜੀ ਮੰਦਭਾਗੀ ਹੈ ਕਿਉਂਕਿ ਇੱਥੇ ਅਸੀਂ ਹੈਗੇ ਕੁੰਬੜਾ ਪਿੰਡ ਦੇ ਵਿੱਚ, ਤਾਂ ਮੇਰੇ ਮੂੰਹ ਦੇ ਉੱਤੇ ਵੀ ਵੇਖ ਸਕਦੇ ਹੋ ਤੁਸੀਂ ਰੁਮਾਲ ਬੰਨਿਆ ਹੋਇਆ। ਬਦਬੂ ਇੰਨੀ ਜ਼ਿਆਦਾ ਮਾਰ ਰਹੀ ਆ ਬਾਈ, ਖੜਿਆ ਨਹੀਂ ਜਾਂਦਾ। ਤੇ ਪਿੰਡ ਵਾਲੇ ਤਾਂ ਬਾਈ ਧੰਨ ਹੈ। ਤੇ ਰਜਿੰਦਰ ਸਿੰਘ ਜੀ ਇਸ ਇਲਾਕੇ ਤੋਂ ਨੇ, ਅ, ਅਕਸਰ ਪਾਣੀ ਦੇ ਮੁੱਦੇ ਨੂੰ ਲੈ ਕੇ ਜਾਂ ਅਜਿਹੇ ਮਸਲਿਆਂ ਨੂੰ ਲੈ ਕੇ ਸਰਗਰਮ ਨੇ, ਗੱਲਬਾਤ ਕਰਦੇ ਹਾਂ। ਰਜਿੰਦਰ ਜੀ, ਇਹ ਕੀ ਹੈ ਇਹ ਸਾਰਾ?
ਇਹ ਜੀ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਪੰਜਾਬ ਦੀ ਸਭ ਤੋਂ ਵੱਧ ਅਮੀਰ ਨਗਰ ਕੌਂਸਲ ਹੈ। ਇਹ ਧੱਕੇ ਨਾਲ ਇੱਥੇ ਸਾਡੇ ਕੂੜਾ ਸਿੱਟ ਰਹੇ ਨੇ। ਆ ਨਾਲ ਹੀ ਜਿਹੜਾ ਤੁਸੀਂ ਦੇਖ ਕੇ ਆਏ ਹੋ ਉਹ ਟਰੀਟਮੈਂਟ ਪਲਾਂਟ ਲੱਗਿਆ ਵਾ, ਉਹ ਵੀ ਗੰਦ ਦਾ ਘਰ ਹੈ। ਤੇ ਇਹ ਵੀ ਇਹ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਸਾਨੂੰ ਬਿਮਾਰੀਆਂ ਵੰਡ ਰਹੇ ਨੇ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡਾ ਕੋਈ ਤੁਸੀਂ ਵਿਕਾਸ ਨਾ ਕਰੋ, ਸਾਨੂੰ ਵਾਤਾਵਰਨ ਸਾਫ਼ ਸੁਥਰਾ ਦੇ ਦਿਓ, ਸਾਨੂੰ ਆਕਸੀਜਨ ਸਾਫ਼ ਸੁਥਰੀ, ਸਾਫ਼ ਸਾਫ਼ ਸੁਥਰੇ ਲੈ ਲੈਣ ਦਿਓ।
ਧੱਕੇ ਨਾਲ ਤੁਸੀਂ ਗੱਲ ਸ਼ਬਦ ਵਰਤਿਆ ਧੱਕੇ ਨਾਲ, ਧੱਕੇ ਨਾਲ ਤਾਂ ਹੋ ਨਹੀਂ ਸਕਦਾ, ਇਹ ਪੰਚਾਇਤਾਂ ਦੇ ਨਾਲ ਕੰਟਰੈਕਟ ਸਾਈਨ ਹੁੰਦਾ। ਹਾਂਜੀ,
ਆਹ ਸੜਕ ਹੈ ਯਾਰ, ਆ ਥੱਲੇ ਦਿਖਾਈ ਕੈਮਰੇ ਵਾਲਾ, ਇੱਧਰ ਨੂੰ ਮਾਰੀ, ਇੱਧਰ ਨੂੰ ਮਾਰ, ਪਤਾ ਸੜਕ ਹੈ ਨਾ, ਆ ਲੈ ਸੜਕ ਦੇ ਉੱਤੇ ਢੇਰ ਆ, ਆ ਦੇਖੀ
ਸੜਕ ਹੈ ਜੀ, ਸੜਕ।
ਅੱਛਾ।
ਸੜਕ। ਤੂੰ ਕਹਿੰਦਾ ਧੱਕੇ ਨਾਲ ਜਿਹੜੀ ਗੱਲ ਕਰ, ਸੜਕ ਤੇ ਢੇਰ ਲਾਇਆ ਪਿਆ ਯਾਰ। ਆ ਇੱਥੇ ਉਹੀ ਪੰਜ ਮਿੰਟ ਖੜ ਜੇ ਬੰਦਾ ਉਹੀ ਮਰ ਜੂ, ਦਿਮਾਗ ਨੂੰ ਚੜ ਕੇ, ਐਡਾ ਐਡਾ ਮੁਸ਼ਕ ਸੜੇ ਹਣ ਇੱਥੋਂ ਮਾਰਦੀ ਆ ਯਾਰ।
ਸਰਕਾਰ, ਇਹ ਤੇਰੇ ਕੰਮ ਨੇ ਯਾਰ, ਆਹ ਦੇਖ ਲੈ, ਆਹ ਤੇਰੇ ਕੰਮ ਨੇ। ਆ ਆ ਪਰਲੇ ਪਾਸੇ ਖੇਡਾਂ ਦਾ ਸਟੇਡੀਅਮ ਹੈ, ਇਹ ਕੁੰਬੜਾ ਪਿੰਡ ਹੈ, ਚਤਰਪੁਰਾ ਪਿੰਡ ਹੈ।
ਚਤਰਪੁਰਾ
ਆ ਆ ਸਟੇਡੀਅਮ ਹੈ ਇੱਥੇ, ਆ ਉਰਲੇ ਆ ਇੱਥੇ ਆ ਦਾਣਾ ਮੰਡੀ ਆ ਗਈ, ਆ ਪਿੱਛੇ ਆ ਗਿਆ ਟਰੱਕ ਯੂਨੀਅਨ ਆ ਗਈ।
ਨਹੀਂ, ਕੱਲ੍ਹ ਨੂੰ ਪੰਚਾਇਤ ਬਾਈ ਕਹੂਗੀ, ਕੱਲ੍ਹ ਨੂੰ ਕੁੰਬੜਾ ਪਿੰਡ ਦੀ ਪੰਚਾਇਤ ਆ ਜੂਗੀ, ਉਹ ਕਹਣਗੇ ਅਸੀਂ ਦਿੱਤਾ ਹੋਇਆ ਭਾਈ ਠੇਕਾ, ਸਾਨੂੰ ਪੈਸਾ ਆ ਰਿਹਾ।
ਤੇ ਵਿਚਾਲੇ ਜਿਹੜੀ ਪੰਚਾਇਤ ਆਊਗੀ ਨਾ ਇੱਥੇ, ਉਹਨੂੰ ਕਹ ਦਸ ਮਿੰਟ ਮੰਜਾ ਡਾਹ ਕੇ ਬੈਠੋ ਓਏ ਯਾਰ। ਜੇ ਪੰਚਾਇਤ ਨੇ, ਕਿਸੇ ਸਰਪੰਚ ਨੇ ਜਾਂ ਕਿਸੇ ਹੋਰ ਬੰਦੇ ਨੇ ਕੋਈ ਲਾਲਚ ਹਿੱਤ ਆ ਕੇ ਜਾਂ ਕਿਸੇ ਦਬਾਅ ਹੇਠ ਆ ਕੇ ਜੇ ਆਹ ਜਗ੍ਹਾ ਦੇਤੀ ਤਾਂ ਦੂਜੇ ਲੋਕਾਂ ਨੂੰ ਮਾਰਨਾ। ਇੱਥੋਂ ਕੋਈ ਮੋਟਰਸਾਈਕਲ ਤੋਂ ਲੰਘਦਾ, ਕੋਈ ਸਾਈਕਲ ਤੋਂ ਲੰਘਦਾ, ਕੋਈ ਟਰੈਕਟਰ ਤੋਂ ਲੰਘਦਾ, ਕਿਵੇਂ ਲੰਘਦਾ ਹੋਊਗਾ ਬੰਦਾ? ਆਹ ਪੁੱਛ ਲਓ ਲੰਘਦਿਆਂ ਨੂੰ ਵੀ ਕੀ ਹਾਲ ਹੈ ਇੱਥੇ ਯਾਰ। ਆਹ ਕੂੜੇ ਦਾ dump ਕਿੱਡਾ ਢੇਰ ਲੱਗਾ, ਪਹਾੜ ਬਣਿਆ ਪਿਆ ਕੂੜੇ ਦਾ ਸਾਰਾ। ਜਿੰਨਾ ਮੰਡੀ ਗੋਬਿੰਦਗੜ੍ਹ ਦਾ ਗੰਦ ਹੈ ਸਾਰਾ ਲਿਆ ਕੇ ਆ ਲੋਕਾਂ ਨੂੰ। ਅੱਛਾ, ਜਿਹੜੀਆਂ ਸਹੂਲਤਾਂ ਨੇ ਸ਼ਹਿਰ ਵਾਲਿਆਂ ਨੂੰ ਦੇ ਦਿਓ ਜੀ, ਸਾਫ ਸਫਾਈ ਦੇ ਦਿਓ ਜੀ, ਪਾਰਕ ਬਣਾ ਦਿਓ ਜੀ, ਬੂਟੇ ਲਾ ਦਿਓ ਜੀ, ਤੇ ਗੰਦ ਪਰੋਸ ਦਿਓ ਇੱਥੇ ਲਿਆ ਕੇ, ਇੱਥੇ ਸੁੱਟ ਦਿਓ ਲਿਆ ਕੇ, ਆਹ ਲੋਕਾਂ ਨੂੰ ਦੇ ਦਿਓ ਗੰਦ। ਇਹਦਾ ਸਰਕਾਰ ਹੱਲ ਕਰੇ। ਇਹ ਜਿਵੇਂ ਦਿੱਲੀ 'ਚ ਹੀ ਬਹੁਤ ਵੱਡਾ ਕੂੜੇ ਦਾ ਇੱਕ ਪਹਾੜ ਬਣਿਆ ਵਾ, ਉਹ ਸਾਰਾ ਉਹਦਾ ਬਣਾ ਕੇ ਕਾਗਜ਼ ਪੱਤਰ ਕੱਢ ਲੈਂਦੇ ਆ, ਜਿੰਨੇ ਕਾਗਜ਼ ਹੁੰਦਾ ਕੋਈ ਹੋਰ ਜਿਹੜਾ ਰੇਹ ਬਣਾ ਲੈਂਦੇ ਆ, ਉਹਨੂੰ ਵਰਤੋਂ 'ਚ ਲਿਆਉਂਦੇ ਆ। ਇੱਥੇ ਆ ਦੇਖ ਲਾ, ਐ ਸੜਕਾਂ ਤੇ ਗੰਦ ਸੁੱਟਿਆ ਪਿਆ ਯਾਰ, ਬੁਰਾ ਹਾਲ ਆ, ਖੜਾ ਨਹੀਂ ਆਂਦਾ ਇੱਥੇ ਤੂੰ ਦੇਖ ਲਾ।
ਇਹ ਥਲੀ ਜੀ ਨਾ ਕੀ ਹੋਇਆ, ਇਹਨਾਂ ਨੇ ਕੂੜਾ ਸਿੱਟਣ ਲਈ ਆ ਬਡਾਲੀ ਪਿੰਡ ਜ਼ਮੀਨ ਲੈ ਲਈ ਇੱਕ, ਨਗਰ ਕੌਂਸਲ ਦੀ ਨੀਤ ਨਹੀਂ ਹੈਗੀ ਸਾਫ਼, ਉਹਦੇ 'ਚ ਵੀ ਘਪਲਾ ਕਰਕੇ ਉਹ ਬੇਵਾਦ ਪਈ ਹੈ।
ਅੱਛਾ ਜੀ,
ਸਿੱਟਣ ਅਸੀਂ ਉੱਥੇ ਵੀ ਨਹੀਂ ਦਿੰਦੇ, ਇਹਨੂੰ ਵੀ ਥੋੜੇ ਦਿਨਾਂ 'ਚ ਅਸੀਂ ਬੰਦ ਕਰਾ ਦਾਂਗੇ, ਇੱਥੇ ਕੂੜਾ ਸਿੱਟਣ ਨਹੀਂ ਦੇਵਾਂਗੇ ਇਹਨਾਂ ਨੂੰ।
ਅੱਛਾ ਜੀ, ਇਹ ਕਿੰਨੀ ਦੇਰ ਤੋਂ ਹੈ ਜੀ ਇੱਥੇ?
ਇਹ ਕਈ ਸਾਲਾਂ ਤੋਂ ਸਿੱਟ ਰਹੇ ਨੇ ਜੀ ਉਰੇ, ਹੱਡਾ ਰੋੜੀ ਬਣੀ ਪਈ ਹੈ ਜੀ। ਇਹ ਸੜਕ ਦੇ ਉੱਤੇ ਲਾਇਆ ਵਾ ਜੀ।
ਇਹ ਸੜਕ ਦੇ ਉੱਤੇ ਹੀ ਲਾਇਆ ਹੋਇਆ ਹੈ ਜੀ।
ਡੀਸੀ ਸਾਹਿਬ ਨੂੰ, ਪੰਜਾਬ ਪੋਲਿਊਸ਼ਨ ਬੋਰਡ ਦੇ ਚੇਅਰਮੈਨ ਨੂੰ ਇਹਦੀਆਂ ਵੀਡੀਓ ਬਣਾ ਬਣਾ ਕੇ ਪਾਤੀਆਂ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਸਾਡਾ ਬੁਰਾ ਹਾਲ ਆ, ਅਸੀਂ ਮਰ ਰਹੇ ਹਾਂ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਸਾਹ ਤਾਂ ਲੈ ਲੈਣ ਦਿਓ ਸਾਡਾ, ਅਸੀਂ ਵਿਕਾਸ ਨਹੀਂ ਕਰਾਉਣਾ, ਸਾਹ ਸਾਫ਼ ਲੈ ਲੈਣ ਦਿਓ ਸਾਨੂੰ।
ਤਾਂ ਬਿਲਕੁਲ ਸੜਕ ਦੇ ਉੱਤੇ ਹੀ ਲਗਾਇਆ ਹੋਇਆ, ਪਰ ਇਹਦੇ ਉੱਤੇ ਜ਼ਰੂਰ ਦੇਖਣਾ ਚਾਹੀਦਾ, ਸਪਸ਼ਟੀਕਰਨ ਜਿਹੜਾ ਹੈਗਾ ਇਹ ਪਿੰਡ ਵਾਲਿਆਂ ਨੂੰ ਵੀ ਦੇਣਾ ਚਾਹੀਦਾ। ਤੇ ਦੂਜੀ ਗੱਲ ਆ ਇਹ ਜੇ ਜਿਹੜਾ ਸੜਕਾਂ ਨੂੰ ਵੀ ਬਲੌਕ ਕਰ ਦਿੱਤਾ ਗਿਆ, ਇਹਦੇ ਉੱਤੇ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਤਾਂ ਪਿੰਡ ਵਾਲੇ ਜਾਂ ਲੋਕ ਬੜੇ ਪਰੇਸ਼ਾਨ ਹੈ ਕਿਉਂਕਿ ਇੱਥੇ ਬਦਬੂ ਬਹੁਤ ਜ਼ਿਆਦਾ ਹੈ ਬਾਈ ਜੀ। ਸੋ ਉਮੀਦ ਕਰਦੇ ਹਾਂ ਵੀ ਸਰਕਾਰ ਜਾਂ ਪ੍ਰਸ਼ਾਸਨ ਇੱਥੋਂ ਜ਼ਰੂਰ ਸੁਣੇਗਾ। ਗੁਰਪ੍ਰੀਤ ਸਿੰਘ ਨਾਲ jagdeep singh thali, Punjabi Lok Channel.